ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਉਮੈ ਰੋਗ ਗਿਆ ਸੁਖ ਪਾਇਆ, ਧੰਨ ਧੰਨ ਗੁਰੂ ਹਰਿ ਰਾਇਆ। ਧੰਨ ਧੰਨ ਸ਼੍ਰੀ Guru Har Rai ਸਾਹਿਬ ਜੀ ਮਹਾਰਾਜ ਕੋਮਲ ਹਿਰਦੇ ਦੇ ਮਾਲਕ ਹਨ। ਉਹ ਕੁਦਰਤ ਦੇ ਆਸ਼ਿਕ ਹਨ, ਨਿਰੰਕਾਰ ਸਰੂਪ ਹਨ ਤੇ ਸ੍ਰੀ ਗੁਰੂ ਨਾਨਕ ਮਹਾਰਾਜ ਦੀ ਸਤਵੀਂ ਜੋਤ ਹਨ। Guru Har Rai ਸਾਹਿਬ ਜੀ ਦਾ ਪ੍ਰਕਾਸ਼ ਸੋਲਾਂ ਸੌ ਤੀਹ ਵਿੱਚ ਸ੍ਰੀ ਕੀਰਤਪੁਰ ਸਾਹਿਬ ਵਿੱਚ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਧੰਨ ਧੰਨ ਬਾਬਾ ਗੁਰਦਿੱਤਾ ਜੀ ਹੈ ਤੇ ਮਾਤਾ ਜੀ ਦਾ ਨਾਮ ਧੰਨ ਧੰਨ ਮਾਤਾ ਅਨੰਤੀ ਜੀ ਹੈ। Guru Har Rai ਸਾਹਿਬ ਜੀ ਦੇ ਦੋ ਸੁਪੁੱਤਰ ਹਨ, ਸ਼੍ਰੀ ਰਾਮ ਰਾਏ ਜੀ ਤੇ ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ। ਗੁਰੂ ਸਾਹਿਬ ਦਾ ਕੁਦਰਤ ਨਾਲ ਬਹੁਤ ਪਿਆਰ ਸੀ। ਗੁਰੂ ਸਾਹਿਬ ਜੀ ਨੇ ਬਵੰਜਾ ਬਾਗ ਬਣਵਾਏ, ਜਿਨ੍ਹਾਂ ਵਿੱਚ ਗੁਰੂ ਸਾਹਿਬ ਜੀ ਨੇ ਬਹੁਤ ਸੁੰਦਰ ਫੁੱਲ ਵੀ ਲਗਵਾਏ ਸਨ। ਗੁਰੂ ਸਾਹਿਬ ਜੀ ਨੇ ਆਪ ਮਾਲੀ ਵੀ ਤਿਆਰ ਕੀਤੇ। ਸਾਨੂੰ ਗੁਰਬਾਣੀ ਦਾ ਸਤਿਕਾਰ ਕਰਨਾ ਧੰਨ ਧੰਨ ਸ਼੍ਰੀ Guru Har Rai ਸਾਹਿਬ ਜੀ ਨੇ ਸਿਖਾਇਆ ਹੈ। ਗੁਰੂ ਜੀ ਬਾਣੀ ਦਾ ਸਤਿਕਾਰ ਇੰਨਾ ਕਰਦੇ ਸਨ ਕਿ ਗੋਡੇ ਤੇ ਤਾਂ ਚੋਟ ਲਗਵਾ ਲਈ, ਪਰ ਬਾਣੀ ਦੇ ਸਨਮਾਨ ਵਿੱਚ ਢਿੱਲ ਨਹੀਂ ਪੈਣ ਦਿੱਤੀ। ਉਹਨਾਂ ਨੇ ਆਪਣਾ ਪੁੱਤਰ ਵੀ ਤਿਆਗ ਦਿੱਤਾ, ਪਰ ਗੁਰਬਾਣੀ ਦਾ ਅਪਮਾਨ ਨਾ ਸਹਾਇਆ। ਗੁਰਬਾਣੀ ਨਾਲ ਇੰਨਾ ਪਿਆਰ ਸੀ ਕਿ ਗੁਰੂ ਜੀ ਆਪ ਕਥਾ ਕਰਦੇ ਸਨ ਤੇ ਰਮਜ਼ਾਂ ਖੋਲ੍ਹਦੇ ਸਨ। ਉਹ ਇੰਨੇ ਅਲੋਪ ਰਹਿੰਦੇ ਸਨ ਕਿ ਘੰਟਿਆਂ ਬੱਧੀ ਇਕੱਲਿਆਂ ਹੀ ਜੰਗਲਾਂ ਦੀ ਸੈਰ ਕਰਦੇ ਰਹਿੰਦੇ ਸਨ। ਉਹ ਇੰਨੇ ਵੱਡੇ ਦਾਤੇ ਸਨ ਕਿ ਉਹਨਾਂ ਦੇ ਦਰਬਾਰ ਵਿੱਚ ਕਦੇ ਕੋਈ ਮੰਗਤਾ ਨਹੀਂ ਸੀ ਦਿਸਦਾ। ਕੋਮਲ ਇੰਨੇ ਸਨ ਕਿ ਇੱਕ ਵਾਰੀ ਦੋ ਪਹਿਰ ਇੱਕ ਥਾਂ ਹੀ ਬੈਠੇ ਰਹੇ, ਤਾਂ ਕਿ ਜੇ ਮੈਂ ਹਿੱਲ ਗਿਆ ਤਾਂ ਕਾਬਲ ਵਿੱਚ ਬੈਠੇ ਭਾਈ ਗੋਂਦਾ ਜੀ ਦੇ ਪਿਆਰ ਵਿੱਚ ਵਿਘਨ ਨਾ ਪੈ ਜਾਏ। ਭਾਉ ਭਗਤ ਦੇ ਇੰਨੇ ਭੁੱਖੇ ਸਨ ਕਿ ਮੀਲਾਂ ਦੂਰ ਬੈਠੀ ਮਾਈ ਤਾਬੋ ਦੇ ਮਿੱਸੇ ਪ੍ਰਸ਼ਾਦੇ ਛਕਣ ਲਈ ਉੱਥੇ ਗਏ। ਸੰਤੋਖੀ ਇੰਨੇ ਸਨ ਕਿ ਇੱਕ ਵਾਰੀ ਪ੍ਰਸ਼ਾਦ ਛਕਣ ਤੋਂ ਬਾਅਦ ਫਿਰ ਦਿਹਾੜੀ ਵਿੱਚ ਮੂੰਹ ਨਹੀਂ ਸੀ ਲਾਉਂਦੇ। ਗੁਰੂ ਜੀ ਲੋਕ ਦਰਦੀ ਇੰਨੇ ਸਨ ਕਿ ਪੰਜਾਬ ਵਿੱਚ ਜਦੋਂ ਕਾਲ ਪੈਂਦਾ ਸੀ ਤੇ ਜਦੋਂ ਉਹਨਾਂ ਨੂੰ ਖਬਰ ਮਿਲਦੀ ਸੀ ਤਾਂ ਹੁਕਮਨਾਮੇ ਭੇਜਦੇ ਸੀ ਕਿ ਕਾਰ ਭੇਟਾ ਜਿੰਨੀ ਵੀ ਹੈ ਉੱਥੇ ਹੀ ਵਰਤੋ, ਉੱਥੇ ਲੰਗਰ ਚਲਾਓ, ਕੋਈ ਭੁੱਖਾ ਨਾ ਰਹਿਣ ਦਿਓ। ਮੇਰੀ ਖੁਸ਼ੀ ਇਸੇ ਵਿੱਚ ਹੈ ਕਿ ਬਾਹਰੋਂ ਆਏ ਹੋਏ ਮਹਿਮਾਨ ਨੂੰ ਬੜੇ ਪ੍ਰੇਮ ਨਾਲ ਪ੍ਰਸ਼ਾਦਾ ਛਕਾਓ। ਇਸ ਲਈ ਗੁਰੂ ਜੀ ਵਰਗਾ ਮਹਿਮਾਨ ਨਿਵਾਸ ਅੱਜ ਤੱਕ ਕੋਈ ਨਹੀਂ ਹੋਇਆ। ਗੁਰੂ ਜੀ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਹੀ ਸਭ ਤੋਂ ਬਾਅਦ ਵਿੱਚ ਪ੍ਰਸ਼ਾਦਾ ਛਕਦੇ ਸਨ। ਜਦੋਂ ਗੁਰੂ ਜੀ ਕੋਈ ਬਚਨ ਬਿਲਾਸ ਕਰਦੇ ਸਨ ਤਾਂ ਵੇਦਾਂ ਦਾ ਗਿਆਨ ਅੰਦਰ ਪ੍ਰਕਾਸ਼ ਹੋ ਜਾਂਦਾ ਸੀ। ਜੋਟੀਆਂ ਵਿੱਚ ਸ਼ਬਦ ਗਾਉਣ ਦੀ ਰੀਤ Guru Har Rai ਸਾਹਿਬ ਜੀ ਨੇ ਹੀ ਚਲਾਈ।
ਸ਼ਬਦ ਨਾਲ ਸਿੱਖ ਜੁੜੇ ਰਹਿਣ, ਇਸ ਲਈ ਆਗਿਆ ਕੀਤੀ ਕਿ ਜੋਟੀਆਂ ਦਾ ਸ਼ਬਦ ਜ਼ਰੂਰ ਪੜ੍ਹਿਆ ਜਾਵੇ। ਗੁਰੂ ਜੀ ਨੇ ਇਹ ਵੀ ਹੁਕਮ ਕੀਤਾ ਕਿ ਜੇ ਕੋਈ ਧਰਮਸਾਲ ਜਾਏ ਤਾਂ ਭਾਵੇਂ ਚੁਟਕੀ ਆਟਾ ਲੈ ਕੇ ਜਾਵੇ, ਖਾਲੀ ਹੱਥ ਨਾ ਜਾਵੇ। ਭਾਵ ਇਹ ਕਿ ਸਿੱਖ ਦੀ ਬਿਰਤੀ ਲੈਣ ਨਾਲੋਂ ਦੇਣ ਦੀ ਬਣੇ ਤੇ ਧਰਮਸਾਲ ਦੀ ਝਾਕ ਹੀ ਨਾ ਰਹੇ। ਖੜੇ ਹੋ ਕੇ ਅਰਦਾਸ ਕਰਨ ਦੀ ਰੀਤ ਵੀ ਸਤਵੇਂ ਪਾਤਸ਼ਾਹ ਸ੍ਰੀ Guru Har Rai ਸਾਹਿਬ ਜੀ ਨੇ ਪੱਕੀ ਕੀਤੀ। ਲੰਗਰ ਸ਼ੁਰੂ ਹੋਣ ਤੋਂ ਪਹਿਲਾਂ ਨਗਾਰਾ ਜ਼ਰੂਰ ਹੋਵੇ ਤਾਂ ਕਿ ਕੋਈ ਇਹ ਨਾ ਆਖ ਸਕੇ ਕਿ ਸੱਦਾ ਨਹੀਂ ਦਿੱਤਾ ਗਿਆ। ਸੋ ਬਾਅਦ ਵਿੱਚ ਸਿੱਖਾਂ ਦਾ ਸੁਭਾਅ ਹੀ ਬਣ ਗਿਆ ਕਿ ਪ੍ਰਸ਼ਾਦ ਛਕਣ ਵੇਲੇ ਇਕੱਲਿਆਂ ਵੀ ਹੁੰਦੇ ਤਾਂ ਆਵਾਜ਼ ਉੱਚੀ ਮਾਰ ਲੈਂਦੇ ਸਨ। ਇਹ ਗੁਣ ਦੇਖ ਕੇ ਨਾਦਰ ਸ਼ਾਹ ਵੀ ਹੈਰਾਨ ਹੋ ਗਿਆ। ਭਾਈ ਨੰਦ ਲਾਲ ਜੀ ਨੇ ਬਹੁਤ ਸੁੰਦਰ ਲਿਖਿਆ ਹੈ ਕਿ Gur Karta Har Rai ਜੀ ਸੱਚ ਦੇ ਪਾਲਣਹਾਰ ਵੀ ਹਨ, ਸੱਚ ਦੇ ਧਾਰਨੀ ਵੀ ਹਨ, ਸੁਲਤਾਨ ਵੀ ਹਨ, ਦਰਵੇਸ਼ ਵੀ ਹਨ, ਲੋਕ ਪਰਲੋਕ ਦੋਹਾਂ ਜਹਾਨਾਂ ਦੇ ਸਰਦਾਰ ਵੀ ਹਨ। Gur Karta Har Rai ਜੀ ਦੇ ਦਰਬਾਰ ਵਿੱਚ ਉਹ ਲੋਕ ਮੰਗਤੇ ਬਣ ਕੇ ਖੜੇ ਸਨ ਜੋ ਆਪ ਵੰਡਣ ਵਾਲੇ ਸਨ। Guru Har Rai ਸਾਹਿਬ ਜੀ ਦਰਗਾਹ ਦੇ ਪਿਆਰੇ ਹਨ। ਧੰਨ Guru Har Rai ਸਾਹਿਬ ਜੀ ਦਾ ਨਾਮ ਸਾਧਾਂ ਲਈ ਅਮਰ ਰਸ ਹੈ। Guru Har Rai ਸਾਹਿਬ ਜੀ ਕਮਜ਼ੋਰਾਂ ਤੇ ਨਿਆਸਰਿਆਂ ਦੇ ਯਾਰ ਤੇ ਸਹਾਰਾ ਹਨ। ਗੁਰੂ ਪਾਤਸ਼ਾਹ ਜਿੱਥੇ ਨਾਮਦਾਰੂ ਦਿੰਦੇ ਸਨ, ਉੱਥੇ ਰੋਗੀ ਦਾ ਰੋਗ ਖੰਡਨ ਕਰਨ ਦਾ ਉਪਰਾਲਾ ਵੀ ਕਰਦੇ ਸਨ। ਸ਼੍ਰੀ ਕੀਰਤਪੁਰ ਸਾਹਿਬ ਵਿੱਚ ਬਹੁਤ ਵੱਡੇ ਪੈਮਾਨੇ ਤੇ ਇੱਕ ਦਵਾਖਾਨਾ ਤੇ ਸਫਾਖਾਨਾ ਬਣਵਾਇਆ ਗਿਆ। ਗੁਰੂ ਜੀ ਨੇ ਉੱਥੇ ਪ੍ਰਸਿੱਧ ਵੈਦ ਤੇ ਹਕੀਮ ਰੱਖੇ ਹੋਏ ਸਨ, ਜਿਹੜੇ ਅਜਿਹੀਆਂ ਦਵਾਈਆਂ ਦਿੰਦੇ ਸਨ ਜੋ ਹਿੰਦੁਸਤਾਨ ਦੇ ਕਿਸੇ ਕੋਨੇ ਵਿੱਚ ਵੀ ਨਹੀਂ ਸਨ ਮਿਲਦੀਆਂ। ਸ਼੍ਰੀ ਕੀਰਤਪੁਰ ਸਾਹਿਬ ਵਿੱਚ ਸਤਵੇਂ ਪਾਤਸ਼ਾਹ ਜੀ ਨੇ ਉੱਚੀਆਂ ਸੁਰਤਾਂ ਤੇ ਅਥਾਹ ਜ਼ਰੂਰਤ ਵਾਲੇ ਸਿੱਖ ਪੈਦਾ ਕੀਤੇ। Sri Guru Har Rai ਸਾਹਿਬ ਜੀ ਨੇ ਜੀਵਨ ਦੇ ਹਰ ਪੱਖ ਨੂੰ ਸ਼ਿੰਗਾਰਨ ਲਈ ਕੁਝ ਅਨਮੋਲ ਬਚਨ ਉਚਾਰੇ, ਜਿਨ੍ਹਾਂ ਵਿੱਚੋਂ ਦਾਸ ਕੁਝ ਆਪ ਜੀ ਨਾਲ ਸਾਂਝੇ ਕਰ ਰਿਹਾ ਹੈ। ਵਿਗੜ ਰੂਪ ਅਹੰਕਾਰ ਹੈ। ਅਹੰਕਾਰ ਕਰਕੇ ਹੀ ਮੂੰਹ ਵਿਗੜਦਾ ਹੈ ਤੇ ਸੁੰਦਰਤਾ ਜਾਂਦੀ ਹੈ। ਪਾਪਾਂ ਦਾ ਮੂਲ ਲੋਭ ਹੈ। ਸਿੱਖ ਦੇ ਗੁਜ਼ਰਨ ਤੇ ਕਦੇ ਨਹੀਂ ਕਹਿਣਾ ਮੋਇਆ ਹੈ ਜਾਂ ਜਮ ਲੈ ਗਿਆ ਹੈ, ਇਹ ਆਖਣਾ ਹੈ ਕਿ ਅਕਾਲ ਪਾਸ ਗਿਆ ਹੈ। ਗੁਰੂ ਦੀ ਖੁਸ਼ੀ ਉਸੇ ਤੇ ਹੈ ਜੋ ਬੇਟੈਮੇ ਆਏ ਮਹਿਮਾਨ ਨੂੰ ਬੜੇ ਸ਼ਰਧਾ ਤੇ ਪ੍ਰੇਮ ਨਾਲ ਪ੍ਰਸ਼ਾਦਾ ਛਕਾਉਂਦਾ ਹੈ। ਮਨ ਜਾਗੈ ਕੀ ਇਹੀ ਨਿਸ਼ਾਨੀ, ਪ੍ਰੈ ਲਾਗੈ ਔਰ ਸਤਿਗੁਰ ਬਾਨੀ। ਅਜਾਪ ਵਸਤੂ ਹੋਰ ਕੋਈ ਨਹੀਂ, ਸ਼ਬਦ ਦਾ ਗਿਆਨ ਹੈ। ਅੰਗ ਭੰਗ ਨੂੰ ਖਵਾਲਣਾ ਬੜਾ ਨੇਕ ਕਰਮ ਹੈ। ਜਿੱਥੇ ਗੁਰੂ ਵਿਸਰੇ ਤਿੱਥੈ ਮਿਲਣਾ ਨਹੀਂ। ਜਿਹੜਾ ਆਪਣੀ ਕਮਾਈ ਵਿੱਚੋਂ ਦਸਵੰਧ ਦਿੰਦਾ ਹੈ, ਉਹ ਘਰ ਹਮੇਸ਼ਾ ਸੁਖੀ ਰਹਿੰਦਾ ਹੈ। ਮਾਂ-ਬਾਪ ਦੀ ਸੇਵਾ ਹੀ ਭਗਤੀ ਹੈ।
ਜਦੋਂ ਬੰਦਾ ਕੋਈ ਹਾਕਮ ਬਣ ਜਾਵੇ ਜਾਂ ਉੱਚੀ ਪੋਸਟ ਤੇ ਲੱਗ ਜਾਵੇ ਤਾਂ ਕਦੇ ਵੀ ਰੋਹਬ ਨਾ ਮਾਰੇ। ਰਾਜ ਦੀ ਜੜ ਪਰਜਾ ਹੈ। ਪਰਜਾ ਨੂੰ ਦੁਖੀ ਰੱਖਣਾ ਜੜ ਤੇ ਕੁਹਾੜਾ ਮਾਰਨ ਦੇ ਬਰਾਬਰ ਹੈ। ਰਾਤ ਨੂੰ ਸੌਣ ਵੇਲੇ ਮਹਿਲਾਂ ਦੇ ਦਰਵਾਜ਼ੇ ਖਿੜਕੀਆਂ ਬੰਦ ਕਰਕੇ ਇਸ ਤਰ੍ਹਾਂ ਅਵੇਸਲੇ ਨਾ ਸੁੱਤੇ ਰਹੋ ਕਿ ਦੁਖੀ ਦੇਣ ਦੀ ਆਵਾਜ਼ ਹੀ ਸਾਡੇ ਕੰਨੀ ਨਾ ਪਵੇ। ਛੇਵੇਂ ਪਾਤਸ਼ਾਹ ਜੀ ਨੇ ਬਚਨ ਕੀਤੇ ਕਿ ਵੱਡੀ ਚੀਜ਼ ਦਾ ਗਾਹਕ ਆਇਆ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਜਦੋਂ ਛੇਵੇਂ ਪਾਤਸ਼ਾਹ ਜੀ ਸ਼੍ਰੀ ਕੀਰਤਪੁਰ ਸਾਹਿਬ ਪੁੱਜ ਕੇ ਬਾਲਕ ਨੂੰ ਜਦੋਂ ਆਪਣੀ ਗੋਦੀ ਵਿੱਚ ਲਿਆ ਤਾਂ ਬਚਨ ਕੀਤਾ, ਧਰਤੀ ਦਾ ਭਾਰ ਹੌਲਾ ਕਰਨ ਲਈ ਇਹ ਸੰਸਾਰ ਤੇ ਆਏ ਹਨ ਤੇ ਨਾਮ ਹਰ ਰਾਏ ਰੱਖਿਆ। ਛੇਵੇਂ ਪਾਤਸ਼ਾਹ ਜੀ ਨੇ ਆਪਣੀ ਦੇਖ ਰੇਖ ਵਿੱਚ ਉਹਨਾਂ ਦੀ ਪੜ੍ਹਾਈ ਲਿਖਾਈ ਕਰਵਾਈ ਤੇ ਉਹਨਾਂ ਨੂੰ ਸ਼ਸਤਰ ਵਿੱਦਿਆ ਦਾ ਗਿਆਨ ਦਿਵਾਇਆ, ਘੋੜਸਵਾਰੀ ਕਰਵਾਈ। ਜਦੋਂ ਕੀਰਤਨ ਹੁੰਦਾ ਤੇ ਢਾਡੀ ਵਾਰਾਂ ਗਾਉਂਦੇ ਤਾਂ ਛੇਵੇਂ ਪਾਤਸ਼ਾਹ ਜੀ ਉਹਨਾਂ ਨੂੰ ਆਪਣੇ ਕੋਲ ਹੀ ਬਿਠਾਉਂਦੇ। ਛੇਵੇਂ ਪਾਤਸ਼ਾਹ ਜੀ ਦੇ ਨਾਲ ਹਰ ਸਮੇਂ ਰਹਿਣ ਨਾਲ ਸ਼੍ਰੀ ਹਰਿ ਰਾਏ ਜੀ ਦਾ ਹਿਰਦਾ ਬਹੁਤ ਕੋਮਲ ਹੋ ਗਿਆ ਸੀ। ਸਤਵੇਂ ਪਾਤਸ਼ਾਹ ਜੀ ਪ੍ਰੇਮ ਦੀ ਮੂਰਤ ਸਨ। ਭਗਤੀ ਸਰੂਪ ਵੈਰਾਗ ਉਹਨਾਂ ਦੇ ਅੰਦਰ ਦ੍ਰਿੜ ਸੀ। ਸਦਾ ਰਜ਼ਾ ਵਿੱਚ ਰਹਿੰਦੇ ਸਨ ਤੇ ਗਿਆਨ ਦੀ ਕੋਈ ਗੱਲ ਕਰਦੇ ਤਾਂ ਰਸ ਅੰਦਰ ਪੈਦਾ ਕਰ ਦਿੰਦੇ। ਇੰਨੇ ਨਿਮਰ ਸਨ ਕਿ ਸਦਾ ਅੱਖ ਨੀਵੀਂ ਤੇ ਗੁਰੂ ਦੇ ਚਰਨਾਂ ਵੱਲ ਧਿਆਨ ਰੱਖਦੇ ਸਨ ਤੇ ਪਹਿਰ ਰਾਤ ਰਹਿੰਦੀ ਜਾਗਦੇ ਸਨ, ਇਸ਼ਨਾਨ ਕਰਦੇ ਸਨ। ਸੌ ਗਾਗਰ ਜਲ ਨਾਲ ਇਸ਼ਨਾਨ ਕਰਦੇ, ਫਿਰ ਬਸਤਰ ਸਜਾ ਕੇ ਸਮਾਧੀ ਲਗਾਉਂਦੇ ਸਨ। ਜਦੋਂ ਸਵੇਰ ਹੁੰਦੀ ਤਾਂ ਨਵੇਂ ਬਸਤਰ ਸਜਾ ਕੇ ਸਤਸੰਗ ਵਿੱਚ ਆਉਂਦੇ ਸਨ। ਭਾਈ ਨੰਦ ਲਾਲ ਜੀ ਨੇ ਸਤਵੇਂ ਪਾਤਸ਼ਾਹ ਜੀ ਨੂੰ ਮੌਤ ਦੇ ਫੰਦੇ ਨੂੰ ਤੋੜਨ ਵਾਲਾ ਤੇ ਜਮਰਾਜ ਨੂੰ ਨੀਵਾਂ ਦਿਖਾਉਣ ਵਾਲਾ ਕਿਹਾ ਹੈ। ਇਹ ਇਤਿਹਾਸਕ ਸੱਚਾਈ ਹੈ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਬਾਈ ਸੌ ਚੌਰਾਨਵੇਂ ਸਵਾਰਾਂ ਦੀ ਇੱਕ ਫੌਜ ਬਣਾਈ ਸੀ, ਜਿਸ ਦਾ ਨਾਂ ਹੀ guru Har Rai ਸਾਹਿਬ ਜੀ ਦਾ ਡੇਰਾ ਰੱਖਿਆ ਸੀ। Guru Har Rai ਸਾਹਿਬ ਜੀ ਇੰਨੇ ਉਦਾਰ ਸਨ ਕਿ ਜਦੋਂ ਸ਼ਿਕਾਰ ਖੇਡਣ ਜਾਂਦੇ ਸਨ ਤਾਂ ਉਹਨਾਂ ਦੀ ਇਹ ਕੋਸ਼ਿਸ਼ ਹੁੰਦੀ ਸੀ ਕਿ ਸ਼ਿਕਾਰ ਜ਼ਿੰਦਾ ਹੱਥ ਆਵੇ। ਜੇ ਕੋਈ ਘਾਇਲ ਵੀ ਹੋ ਜਾਂਦਾ ਤਾਂ ਉਸ ਦਾ ਇਲਾਜ ਕਰਕੇ ਉਸ ਨੂੰ ਖੁੱਲ੍ਹਾ ਛੱਡਦੇ ਸਨ। ਜਿਹੜੀ ਰੱਖ ਉਹਨਾਂ ਨੇ ਬਣਾਈ ਸੀ ਉਸ ਤੇ ਸ਼ੇਰ ਤੇ ਬੱਕਰੀ ਇੱਕੋ ਘਾਟ ਤੇ ਪਾਣੀ ਪੀਂਦੇ ਸਨ। ਭਾਈ ਨੰਦ ਲਾਲ ਜੀ ਧੰਨ ਧੰਨ Sri Guru Har Rai ਸਾਹਿਬ ਜੀ ਦੀ ਸਿਫਤ ਇਸ ਪ੍ਰਕਾਰ ਲਿਖਦੇ ਹਨ: ਹੱਕ ਪਰਵਰ ਹੱਕ ਕੇਸ Gur Karta Har Rai, ਸੁਲਤਾਨ ਹਮ ਦਰਵੇਸ਼ Gur Karta Har Rai. Gur Karta Har Rai ਸੱਚ ਦੇ ਪਾਲਣਹਾਰ ਵੀ ਹਨ ਤੇ ਸੱਚ ਦੇ ਧਾਰਨੀ ਵੀ ਹਨ। Gur Karta Har Rai ਸੁਲਤਾਨ ਵੀ ਹਨ ਤੇ ਦਰਵੇਸ਼ ਵੀ ਹਨ।
ਫਿਆਜ਼ੁਲ ਦਾਰਿਨ Gur Karta Har Rai, ਸਰਵਰ ਕੋਨਨ Gur Karta Har Rai. Gur Karta Har Rai ਦੋਹਾਂ ਜਹਾਨਾਂ ਦੇ ਬਖਸ਼ਿਸ਼ ਕਰਨ ਵਾਲੇ ਹਨ। Gur Karta Har Rai ਲੋਕ ਪਰਲੋਕ ਦੋਹਾਂ ਜਹਾਨਾਂ ਦੇ ਸਰਦਾਰ ਹਨ। ਹਕ ਵਾਸਫ ਅਕਰਾਮ Gur Karta Har Rai, ਖਾਸਾਂ ਹਮਾ ਬਰ ਕਾਮ Gur Karta Har Rai. ਰੱਬ Gur Karta Har Rai ਦੀਆਂ ਬਖਸ਼ਿਸ਼ਾਂ ਦੀ ਸਿਫਤ ਕਰਨ ਵਾਲਾ ਹੈ। ਸਾਰੇ ਖਾਸ ਲੋਕ Gur Karta Har Rai ਕਰਕੇ ਸਫਲ ਹੁੰਦੇ ਹਨ। ਸ਼ਹਿਨਸ਼ਾਹੇ ਹਕ ਨਸਕ Gur Karta Har Rai, ਫਰਮਾ ਦੇਹ ਨੌ ਤਬਕ Gur Karta Har Rai. Gur Karta Har Rai ਦੀ ਬਾਣੀ ਸੱਚ ਦੀ ਪਾਤਸ਼ਾਹ ਹੈ। Gur Karta Har Rai ਨੌ ਤਬਕਾਂ ਯਾਨੀ ਕਿ ਆਸਮਾਨਾਂ ਨੂੰ ਹੁਕਮ ਦੇਣ ਵਾਲੇ ਹਨ। ਗਰਦਨ ਜ਼ਨ ਸਰਕਸ਼ਾਂ Gur Karta Har Rai, ਯਾਰ ਮੁਤਜ਼ਰਾਂ Gur Karta Har Rai. Gur Karta Har Rai ਬਾਗੀਆਂ ਤੇ ਸਿਰ ਫਿਰਿਆਂ ਦਾ ਸਿਰ ਕਲਮ ਕਰਨ ਵਾਲੇ ਹਨ। Gur Karta Har Rai ਕਮਜ਼ੋਰਾਂ ਤੇ ਨਿਆਸਰਿਆਂ ਦਾ ਯਾਰ ਤੇ ਆਸਰਾ ਹਨ। ਸੋ ਪਿਆਰੀ ਸਾਧ ਸੰਗਤ ਜੀ, ਸਾਨੂੰ ਗੁਰੂ ਹਰਿ ਰਾਇ ਸਾਹਿਬ ਜੀ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ। ਸਿੱਖਾਂ ਦੇ ਸਾਰੇ ਦਸ ਗੁਰੂ ਇੱਕੋ ਹੀ ਜੋਤ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਤੇ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਵਿੱਚ ਕੋਈ ਫਰਕ ਨਹੀਂ। ਜਿਹੜੇ ਸਿੱਖ ਦਸਾਂ ਪਾਤਸ਼ਾਹੀਆਂ ਵਿੱਚ ਫਰਕ ਰੱਖਦੇ ਹਨ, ਉਹਨਾਂ ਦੀ ਮੁਕਤੀ ਨਹੀਂ ਹੁੰਦੀ, ਤੇ ਜਿਹੜੇ ਇੱਕੋ ਜੋਤ ਸਮਝਦੇ ਹਨ, ਇੱਕੋ ਰੂਪ ਸਮਝਦੇ ਹਨ, ਉਹ ਨਿਹਾਲ ਹੋ ਜਾਂਦੇ ਹਨ, ਉਹਨਾਂ ਦੀ ਮੁਕਤੀ ਹੋ ਜਾਂਦੀ ਹੈ। ਸੋ ਆਓ ਪਿਆਰੀ ਸਾਧ ਸੰਗਤ ਜੀ, ਆਪਾਂ ਗੁਰੂ ਹਰਿ ਰਾਇ ਸਾਹਿਬ ਜੀ ਨੂੰ ਹਮੇਸ਼ਾ ਯਾਦ ਕਰੀਏ ਤੇ ਗੁਰੂ ਜੀ ਦੀਆਂ ਅਸੀਸਾਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।